Bharatiya Kisan Union ਦੇ ਸਕੱਤਰ Jagmohan Singh ਸਾਡੇ ਨਾਲ ਜੁੜ ਚੁੱਕੇ ਨੇ। ਜਗਮੋਹਨ ਜੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਮੰਗ ਕੀਤੀ ਹੈ ਕੇਂਦਰ ਸਰਕਾਰ ਤੋਂ ਦੋ ਹਜ਼ਾਰ ਤਿੰਨ ਸੌ ਤੀਹ ਕਰੋੜ ਦੀ। ਤੁਹਾਨੂੰ ਕੀ ਆਸ ਲੱਗਦੀ ਹੈ, ਕੀ ਤੁਹਾਨੂੰ ਕੋਈ ਸਹਾਇਤਾ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾ ਸਕੇਗੀ, ਕੀ ਉਮੀਦ ਹੈ?
ਦੇਖੋ ਜੀ, ਅਸਲ ਦੇ ਵਿੱਚ ਤਾਂ ਸੋਕਾ ਰਾਹ ਡਿਕਲੇਅਰ ਕਰਨਾ ਕ੍ਰਾਈਟੇਰੀਆ ਹੈ ਨਾ ਬੁਨਿਆਦੀ ਤੌਰ ਤੇ ਜਿਵੇਂ ਗੱਲ ਕਰ ਰਹੇ ਸਨ ਆਪਣਾ ਸੁਖਵਿੰਦਰ ਹੋਣੀ, ਉਹਦਾ ਕ੍ਰਾਈਟੇਰੀਆ ਹੀ ਚੇਂਜ ਹੋਣਾ ਚਾਹੀਦਾ ਦੇਖੋ, ਇੱਕ ਤਾਂ ਮਤਲਬ ਬਹੁਤ ਉਦਮੀ ਕਿਸਾਨ ਨੇ ਪੰਜਾਬ ਦੇ, ਹਰਾ ਇਨਕਲਾਬ ਅੱਜ ਤੋਂ ਤਿੰਨ ਦਹਾਕਿਆਂ ਤੋਂ ਪਹਿਲਾਂ ਜਦੋਂ ਲਿਆਂਦਾ, ਉਦੋਂ ਤੋਂ ਅੱਜ ਤੱਕ ਇਹ ਆਪਦਾ ਪਸ਼ੂ ਵੇਚ ਕੇ ਸਿਰੇ ਲਾਉਂਦੇ ਨੇ ਹਰ ਹਾਲਤ ਚਲਾਉਂਦੇ ਨੇ।
ਜੀ, ਜੀ, ਜੀ। ਜੀ ਜੀ ਜੀ,
ਤਾਂ ਬਿਜਲੀ ਸਪਲਾਈ ਨਹੀਂ ਰਹੀ, ਅੱਠ ਘੰਟੇ ਦਾ ਇਹਨਾਂ ਨੇ ਰਿਟਰਨ ਸਮਝੌਤਾ ਸਾਡਾ ਕਿਸਾਨ ਜਥੇਬੰਦੀਆਂ ਨੇ ਕੀਤਾ ਸੀ, ਇਹ ਛੇ ਪੰਜ ਚਾਰ ਵੀ ਨਹੀਂ ਦੇ ਸਕੇ ਅਤੇ ਦੂਸਰਾ ਬਾਰਿਸ਼ਾਂ ਜਿਹੜੀਆਂ ਨੇ ਉਹ ਪਟਿਆਲਾ ਜ਼ਿਲ੍ਹੇ 'ਚ ਅਠੱਤਰ ਪਰਸੈਂਟ, ਸੰਗਰੂਰ 'ਚ ਛਿਆਸੀ, ਕਦੇ ਸੱਤਰ, ਕਦੇ ਤੀਹ ਤੀਹ ਘੱਟੋ ਘੱਟ ਕੁਛ ਏਰੀਏ 'ਚ, ਅਨੰਦਪੁਰ ਸਾਹਿਬ ਦੇ ਏਰੀਏ 'ਚ ਲੈ ਲਈਏ ਤਾਂ ਇੰਨਾ ਘੱਟ ਬਾਰਿਸ਼ਾਂ ਹੋਈਆਂ ਮੌਨਸੂਨ ਇਸ ਵਾਰੀ।
ਜੀ। ਜੀ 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 ਜੀ
ਤਾਂ ਉਹਦੇ ਘੱਟ ਬਾਰਿਸ਼ਾਂ ਹੋਈਆਂ ਨੇ, ਉਹਦੇ ਤੇ ਆਧਾਰ ਤੇ ਹੀ ਸੋਕਾ ਰਾਹਤ ਦਾ ਕ੍ਰਾਈਟੇਰੀਆ ਸੈਂਟਰ ਗਵਰਨਮੈਂਟ ਨੂੰ ਚੇਂਜ ਕਰਨਾ ਚਾਹੀਦਾ ਔਰ ਸਟੇਟ ਗਵਰਨਮੈਂਟ ਨੂੰ ਚੇਂਜ ਕਰਨਾ ਚਾਹੀਦਾ।
ਜੀ। ਧੰਨਵਾਦ ਜਗਮੋਹਨ ਜੀ, ਧੰਨਵਾਦ।
ਜਿੱਥੇ ਤੱਕ ਜਿੱਥੇ ਤੱਕ।
ਸਾਡੇ ਨਾਲ ਇਸ ਦੇ ਨਾਲ ਹੀ ਪ੍ਰੋਫੈਸਰ ਬਲਵਿੰਦਰ ਸਿੰਘ ਅਰਥ ਸ਼ਾਸਤਰੀ ਵੀ ਜੁੜੇ ਹੋਏ ਨੇ। ਪ੍ਰੋਫੈਸਰ ਬਲਵਿੰਦਰ ਜੀ, ਹੁਣੇ ਕਿਸਾਨ ਨਾਲ ਗੱਲ ਹੋਈ, Jagmohan Singh ਜੀ ਕਹਿ ਰਹੇ ਸਨ ਕਿ ਸੋਕੇ ਨੂੰ ਐਲਾਨਣ ਦਾ ਕ੍ਰਾਈਟੇਰੀਆ ਹੀ ਬਦਲ ਦੇਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਕ੍ਰਾਈਟੇਰੀਆ ਨਹੀਂ ਹੈ, ਇਸੇ ਲਈ ਸੋਕਾ ਨਹੀਂ ਘੋਸ਼ਿਤ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਵਿੱਚ ਸੋਕੇ ਨੂੰ ਐਲਾਨਣ ਦਾ ਕ੍ਰਾਈਟੇਰੀਆ ਬਦਲਣਾ ਚਾਹੀਦਾ ਹੈ?
ਉਹਦੇ 'ਚ ਗੱਲ ਇਹ ਹੈਗੀ ਹੈ ਜੀ ਕਿ ਜਿਹੜਾ ਪੰਜਾਬ 'ਚ ਡੈਫੀਸ਼ੈਂਸੀ ਹੈ ਨਾ, ਇੱਕ ਇਹਦੇ 'ਚ ਜਿਹੜੀ ਰੇਨਫਾਲ ਦੀ ਡੈਫੀਸ਼ੈਂਸੀ ਸੱਤ ਪਰਸੈਂਟ ਜਾਂ ਨੌ ਪਰਸੈਂਟ ਹੈਗੀ ਹੈ, ਉਹ ਆਲ ਓਵਰ India ਐਵਰੇਜ ਹੈ।
ਜੀ,
ਜੇ ਪੰਜਾਬ ਦੇ ਵਿੱਚ ਪੈਂਤੀ ਤੋਂ ਚਾਲੀ ਪਰਸੈਂਟ ਡੈਫੀਸ਼ੈਂਸੀ ਹੈ, ਉਹਦੇ ਨਾਲ ਵੱਡਾ ਘਾਟਾ ਜਿਹੜਾ ਕਿਸਾਨੀ ਨੂੰ ਪੈਂਦਾ।
ਜੀ ਜੀ।
ਤੇ ਇੰਨੀ ਡੈਫੀਸ਼ੈਂਸੀ ਹੁਣ ਤੱਕ ਸਾਰਿਆਂ ਨੂੰ ਪਤਾ ਹੈ, ਆਮ ਬੰਦੇ ਨੂੰ ਵੀ ਪਤਾ ਹੈ। ਸੋ ਇਸ ਲਈ ਪੰਜਾਬ ਸਰਕਾਰ ਨੂੰ ਹੁਣ ਤੱਕ ਇਹਨੂੰ ਸੋਕਾ ਮਤਲਬ ਸਟੇਟ ਜਿਹੜੀ ਸੀ ਡਿਕਲੇਅਰ ਕਰ ਦੇਣੀ ਚਾਹੀਦੀ ਹੈ।
ਪਰ ਜੋ ਸੈਂਟਰ ਦਾ ਕ੍ਰਾਈਟੇਰੀਆ ਉਸ ਹਿਸਾਬ ਦੇ ਨਾਲ ਸੋਕਾ ਸਟੇਟ ਉਸੇ ਸਟੇਟ ਨੂੰ ਐਲਾਨਿਆ ਜਾ ਸਕਦਾ ਹੈ ਜਿਸ ਦੇ ਉੱਤੇ ਜਿਸ ਦੀ ਖੇਤੀ ਪੂਰੀ ਤਰ੍ਹਾਂ ਦੇ ਨਾਲ ਪਾਣੀ ਤੇ ਮੌਨਸੂਨ ਤੇ ਨਿਰਧਾਰਤ ਹੋਵੇ, ਪਰ ਪੰਜਾਬ ਦੀ ਖੇਤੀ ਪੂਰੀ ਤਰ੍ਹਾਂ ਦੇ ਨਾਲ ਮੌਨਸੂਨ ਤੇ ਨਿਰਧਾਰਤ ਨਹੀਂ ਹੈ।
ਮੈਂ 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 ਕ੍ਰਾਈਟੇਰੀਆ ਦੀ ਕੰਟੈਸਟ ਹੀ ਕਰਦਾ ਨਹੀਂ। ਪੰਜਾਬ ਸਰਕਾਰ ਨੂੰ ਮਤਲਬ ਜਿਹੜੇ ਸਾਡੇ ਕੁਝ ਜ਼ਿਲ੍ਹੇ ਹੈ ਤੇ ਜਿਹੜੇ ਅਦਰਵਾਈਜ਼ ਆ, ਉਹਨੂੰ ਇਹ ਇਸ਼ੂ ਟੇਕ ਅਪ ਕਰਨ ਤੋਂ ਨਹੀਂ ਕੋਈ ਰੋਕ ਸਕਦਾ।
ਜੀ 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 ਜੀ
ਡੈਮੋਕ੍ਰੈਟਿਕ ਪ੍ਰੋਸੈਸ, ਇਹ ਪੰਜਾਬ ਦੀ ਜਿਹੜੀ ਸਟੇਟ ਗਵਰਨਮੈਂਟ ਹੈ ਉਹ ਇਸ ਇਸ਼ੂ ਨੂੰ ਟੇਕ ਅਪ ਕਰ ਸਕਦੀ ਹੈ।
ਜੀ ਜੀ
ਉਹ ਆਪਣੇ ਲੌਜਿਕ ਬਿਲਡ ਕਰ ਸਕਦੇ, ਕਿੰਨੀ ਕਾਸਟ ਆਉਂਦੀ ਹੈ ਕਿ ਕਿੰਨੀ ਕਾਸਟ ਬੀਅਰ ਕਰਨੀ ਪੈਂਦੀ ਹੈ ਜਿਹੜੀ ਪੇਜੈਂਟਰੀ ਔਰ ਡੈਟ ਚ ਹੈ, ਸੁਸਾਈਡ ਪਹਿਲਾਂ ਹੋਏ ਹੋਏ।
ਜੀ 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 ਜੀ
ਇਹ ਆਪਣਾ ਇਸ਼ੂ ਆਪ ਰੇਜ ਕਰੇ, ਉਹਨੂੰ ਲੌਜੀਕਲੀ ਰੈਸ਼ਨਲੀ ਬਿਲਡ ਕਰੇ।
ਜੀ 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 ਜੀ।
ਨੰਬਰ ਦੋ, ਤੇ ਪੰਜਾਬ ਜਿਹੜੀ ਆ ਉਹ ਇੱਕ ਐਸੀ ਸਟੇਟ ਹੈ ਜਿਹੜੀ ਸੈਂਟਰ ਨੂੰ ਫੂਡ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈ।
ਜੀ ਜੀ।
ਜੇ ਇੱਥੇ ਫਸਲ ਨਹੀਂ ਹੁੰਦੀ ਤਾਂ ਸਾਰਾ ਹਿੰਦੁਸਤਾਨ ਹੀ ਜਿਹੜਾ ਉਹ ਖਤਰੇ 'ਚ ਹੁੰਦਾ।
ਜੀ ਜੀ।
ਸੋ ਇਸ ਕਰਕੇ ਸੈਂਟਰ ਨੂੰ ਜੇ ਕੋਈ ਸੋਕਾ ਰਾਹਤ ਨਹੀਂ ਵੀ ਡਿਕਲੇਅਰ ਹੋਇਆ ਤਾਂ ਸੈਂਟਰ ਨੂੰ ਕੋਈ ਰੂਲ ਦੇ ਅੰਡਰ ਬੈਨ ਨਹੀਂ ਹੈ ਕਿ ਉਹ ਉਹਨੂੰ ਰਾਹਤ ਨਹੀਂ ਦੇ ਸਕਦੀ।
ਜੀ ਜੀ।
ਪੈਕੇਜ ਦਿੱਤੇ ਜਾ ਸਕਦੇ, ਸੈਂਟਰ ਕੋਲ ਬਥੇਰੇ ਤਰੀਕੇ ਹੈਗੇ ਆ ਜਿਨ੍ਹਾਂ ਨਾਲ ਹੈਲਪ ਕੀਤੀ ਜਾ ਸਕਦੀ ਹੈ।
ਜੀ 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 ਜੀ।